ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਚੌਥੀ ਪਾਤਸ਼ਾਹ ਸਤਿਗੁਰੂ ਪੂਰਨਨਾਥ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸੋ ਕੱਲ ਵੀਰਵਾਰ ਜਾਣੀ ਕਿ 5 ਜੂਨ ਨੂੰ ਧੰਨ ਧੰਨ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੇ ਚਰਨ ਸੇਵਕ ਸਤਿਗੁਰੂ ਸੀਤਲਨਾਥ ਮਹਾਰਾਜ ਜੀ ਦਾ ਸਾਲਾਨਾ ਬਰਸੀ ਤੇ ਬਾਬਾ ਖੈਰ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਪਿੰਡ ਬੋਪਾਰਾਏ, ਜ਼ਿਲ੍ਹਾ ਕਪੂਰਥਲਾ, ਨਜ਼ਦੀਕ ਭੁਲੱਥ ਦੇ ਵਿੱਚ ਬੜੇ ਸ਼ਰਧਾ ਭਾਵਨਾ ਦੇ ਨਾਲ ਹਰ ਸਾਲ ਮਨਾਇਆ ਜਾਂਦਾ ਹੈ। ਉਸ ਸੰਬੰਧ ਵਿੱਚ ਹਰ ਸਾਲ ਪਿੰਡ ਬੁੱਟਰਾਂ ਦੀਆਂ ਸਮੂਹ ਸੰਗਤਾਂ ਵੱਲੋਂ ਜੋ ਗੁਰੂ ਮਹਾਰਾਜ ਦਰਬਾਰ ਤੇ ਰਸ ਦੇ ਲੰਗਰ ਲਾਏ ਜਾਂਦੇ ਨੇ। ਸੋ ਪਿਛਲੀ ਵਾਰੀ ਸ਼ਰਦਾਈ ਦੇ ਲੰਗਰ ਲਾਏ ਸੀ ਬਦਾਮਾਂ ਵਾਲੀ, ਤੇ ਇਸ ਵਾਰ ਫਿਰ ਰਸ ਦੇ ਲੰਗਰ ਲਾਉਣ ਦੀ ਤਿਆਰੀ ਆ ਵਿੱਚ ਸੰਗਤਾਂ ਤਿਆਰੀ ਕਰ ਰਹੀਆਂ ਔਰ ਸਾਰੀਆਂ ਸੰਗਤਾਂ ਸੋ ਗੰਨੇ ਛਿੱਲ ਰਹੀਆਂ ਨੇ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਕਾਰ ਸੇਵਾ ਦੇ ਮੁੱਖ ਸੇਵਾਦਾਰ ਬਾਬਾ ਦਿਲਬਰ ਬੁੱਟਰ ਜੀ, ਬਾਬਾ ਮਨਿੰਦਰ ਜੀ ਔਰ ਸਾਰੀ ਸਮੂਹ ਸੰਗਤ ਪਿੰਡ ਬੁੱਟਰਾਂ ਦੇ ਵਧਾਈ ਦੇ ਪਾਤਰ ਨੇ। ਗੁਰੂ ਮਹਾਰਾਜ ਸਭ ਦੀ ਸੇਵਾ ਪ੍ਰਵਾਨ ਕਰਨ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ ਜੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਚੌਥੀ ਪਾਤਸ਼ਾਹ ਸਤਿਗੁਰੂ ਪੂਰਨਨਾਥ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ।